ਭੱਟ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਨੇ ਤਰਨਤਾਰਨ ਦੀ ਜਿਹੜੀ ਸੀਟ ਹੈ ਉੱਥੋਂ ਚਰਚਿਤ ਲੀਡਰ ਹੈ ਹਰਮੀਤ ਸੰਧੂ
ਜੀ
ਪਾਰਟੀ ਦਾ ਉਮੀਦਵਾਰ ਐਲਾਨਤਾ ਹੈ। ਰੌਚਕ ਹੋ ਗਿਆ ਮਾਮਲਾ।
ਕਾਫੀ ਰੌਚਕ ਹੋਏਗਾ ਜੀ, ਕਿਉਂ ਉੱਥੋਂ ਜਿਹੜੇ ਇਹਨਾਂ ਦੇ ਭਮੱਕੜ ਸੀਗੇ ਉਹ ਬੜੇ ਦਾਅਵੇਦਾਰ ਸੀ ਵੀ ਸਾਨੂੰ ਟਿਕਟ ਮਿਲੇਗੀ, ਲੇਕਿਨ ਪਾਰਟੀ ਨੇ ਉਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ। ਪਾਰਟੀ ਹੁਣ ਤੱਕ ਕਈ ਹਲਕਿਆਂ ਦੇ ਵਿੱਚ ਬਕਾਇਦਾ ਤੌਰ ਤੇ ਦੂਸਰੀਆਂ ਪਾਰਟੀਆਂ 'ਚ ਉਮੀਦਵਾਰ ਲਿਆ ਕੇ ਖੜੇ ਕਰ ਚੁੱਕੀ ਹੈ।
ਭਮੱਕੜ ਵੈਸੇ ਬੇਹੋਸ਼ ਹੋ ਜਾਂਦੇ ਵਿਚਾਰੇ।
ਬਿਲਕੁਲ, ਭਾਵੇਂ ਚੱਬੇਵਾਲ ਦਾ ਮਾਮਲਾ ਹੋਵੇ ਤੇ ਭਾਵੇਂ ਗਿੱਦੜਬਾਹਾ ਦਾ ਮਾਮਲਾ ਹੋਵੇ ਤੇ ਭਾਵੇਂ ਬਕਾਇਦਾ ਤੌਰ ਤੇ ਤਰਨਤਾਰਨ ਦਾ ਹੋਵੇ, ਸਾਰੇ ਬੰਦੇ ਬਾਹਰੋਂ ਲਿਆਂਦੇ ਗਏ ਨੇ। ਤੇ ਇਹ ਕਹਿੰਦੇ ਸਾਡੇ ਭਮੱਕੜ ਬੜੇ ਵਫਾਦਾਰ ਆ, ਤੁਸੀਂ ਟਿਕਟਾਂ ਇਹਨਾਂ ਨੂੰ ਦੇਵਾਂਗੇ। ਇਹ ਕੇਜਰੀਵਾਲ ਸਾਹਿਬ ਦੇ ਸ਼ਬਦ ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ।